ਜਿਨ ਪਾਇਆ ਤਿਨ ਹੈ ਛੁਪਾਇਆ। ਜਿਹਦੇ ਕੋਲ ਸਾਧ ਸੰਗਤ ਜੀ ਕੋਈ ਅਵਸਥਾ ਹੋਊਗੀ ਨਾ, ਉਹ ਤੇ ਪਿਛਾਂਹ ਨੂੰ ਹਟਦਾ ਹੈ ਕਿ ਮੇਰੇ ਕੋਲ ਕੀ ਹੈ। ਜੇ ਤੁਸੀਂ ਬੈਂਕ ਦੇ ਵਿੱਚੋਂ ਪੈਸੇ ਕਢਾ ਕੇ ਆਏ ਹੋ ਨਾ, ਤੇ ਉਦੋਂ ਸਾਧ ਸੰਗਤ ਜੀ ਬੜੇ ਧਿਆਨ ਨਾਲ ਤੁਰ ਕੇ ਆਉਣਾ ਪੈਂਦਾ, ਬੜੇ ਸੰਭਾਲ ਕੇ ਇੱਕ ਇੱਕ ਕਦਮ ਰੱਖਦੇ ਹੋ, ਚਾਰੇ ਪਾਸੇ ਦੇਖਦੇ ਹੋ ਕਿ ਕੋਈ ਆ ਤੇ ਨਹੀਂ ਰਿਹਾ। ਕਿਸੇ ਦੇ ਲਾਗੇ ਨਹੀਂ ਖੜਦੇ। ਕਿਉਂ? ਕਿਉਂਕਿ ਤੁਹਾਨੂੰ ਪਤਾ ਹੈ ਤੁਹਾਡੇ ਕੋਲ ਖਜ਼ਾਨਾ ਭਰਿਆ ਪਿਆ। ਔਰ ਜਦੋਂ ਸਾਧ ਸੰਗਤ ਜੀ ਜੇਬ ਦੇ ਵਿੱਚ ਇੱਕ ਰੁਪਈਆ ਵੀ ਨਹੀਂ ਹੈ, ਫਿਰ ਕਹਿੰਦੇ ਜਿਵੇਂ ਮਰਜ਼ੀ ਖੇਡਦੇ, ਜਿਵੇਂ ਮਰਜ਼ੀ ਬੇਚਿੰਤ ਹੋ ਕੇ ਬੰਦਾ ਆਉਂਦਾ, ਜਿੱਥੇ ਮਰਜ਼ੀ ਖਲੋ ਗਿਆ, ਜਿੱਥੇ ਮਰਜ਼ੀ ਖੜ ਗਿਆ, ਜਿਹਦੇ ਨਾਲ ਮਰਜ਼ੀ ਗੱਲਾਂ ਕਰਨ ਲੱਗ ਪਿਆ, ਕੋਈ ਡਰ ਨਹੀਂ। ਅਗਲਾ ਕਹਿੰਦਾ ਮੇਰਾ ਕੀ ਵਿਗਾੜੂ, ਮੇਰੇ ਕੋਲ ਰੁਪਈਆ ਵੀ ਨਹੀਂ। ਹੁਣ ਭਾਵ ਕੀ ਹੈ? ਗੁਰਬਾਣੀ ਕਹਿੰਦੀ ਹੈ ਕਿ ਜਿਨ੍ਹਾਂ ਕੋਲ ਸਿਮਰਨ ਹੈ ਨਾ, ਜਿਨ੍ਹਾਂ ਕੋਲ ਸੇਵਾ ਹੈ, ਜਿਨ੍ਹਾਂ ਕੋਲ ਅਵਸਥਾ ਹੈ, ਉਹ ਤੇ ਇਹ ਕਹਿੰਦੇ ਨੇ ਕਿ ਸਾਡੇ ਲਾਗੇ ਕੋਈ ਨਾ ਲੱਗੇ, ਉਹ ਤੇ ਦੁਨੀਆ ਤੋਂ ਦੂਰ ਨੇ।